ਦਿੱਲੀਓਂ ਵਿਹਲੇ ਹੋਏ ਆਮ ਆਦਮੀ ਪਾਰਟੀ ਦੇ ਲੀਡਰ ਮਨੀਸ਼ ਸਿਸੋਦੀਆ ਹੁਣ ਪੰਜਾਬ ਦੇ ਸਕੂਲਾਂ ਦਾ ਦੌਰਾ ਕਰ ਰਹੇ ਨੇ। ਕੱਲ ਉਹਨਾਂ ਨੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਨਾਲ ਪੰਜਾਬ ਦੇ ਡੇਰਾਬੱਸੀ ਬੱਸ ਸਟੈਂਡ ਤੇ ਸਥਿਤ ਸਕੂਲ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਿਆ ਤੇ ਸਕੂਲਾਂ ਦੀ ਸਿੱਖਿਆ ਦਾ ਪੱਧਰ ਉੱਚਾ ਕਰਨ ਲਈ ਕਹਿੰਦੇ ਜਾਣਕਾਰੀ ਇਕੱਠੀ ਕੀਤੀ। ਹੁਣ ਸਵਾਲ ਇੱਥੇ ਖੜਾ ਹੁੰਦਾ, ਜਿਵੇਂ ਪਹਿਲਾਂ ਵੀ ਇੱਕ ਚਰਚੇ ਸੀ ਕਿ ਜਦੋਂ ਦਿੱਲੀ ਚੋਣਾਂ ਹਾਰ ਗਏ ਤੇ ਦਿੱਲੀ ਦੇ ਲੀਡਰ ਵਿਹਲੇ ਹੋ ਗਏ ਤਾਂ ਉਹਨਾਂ ਦਾ ਰੁਖ ਪੰਜਾਬ ਵੱਲ ਹੋਵੇਗਾ। ਹੁਣ ਜਿਹੜੇ ਮਨੀਸ਼ ਸਿਸੋਦੀਆ ਹੈ, ਉਹ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਤੋਂ ਬਿਨਾਂ ਉਹਨਾਂ ਕੋਲ ਕੋਈ ਵੀ ਸੰਵਿਧਾਨਕ ਅਹੁਦਾ ਨਹੀਂ ਹੈ। ਕਿਹੜੇ ਆਧਾਰ ਤੇ ਉਹ ਪੰਜਾਬ ਦੇ ਸਕੂਲ ਚੈੱਕ ਕਰ ਰਹੇ ਹੈ? ਕਿਹੜੀ ਪਾਵਰ ਤਹਿਤ ਉਹ ਪੰਜਾਬ ਦੇ ਸਕੂਲ ਚੈੱਕ ਕਰ ਰਹੇ ਹੈ? ਪੰਜਾਬ ਦੇ ਸਿੱਖਿਆ ਮੰਤਰੀ ਸਾਈਡ ਤੇ ਚੱਲ ਰਹੇ ਹੈ ਤੇ ਦਿੱਲੀ ਦੇ ਇੱਕ ਹਾਰੇ ਹੋਏ ਵਿਧਾਇਕ ਵਿਚਾਲੇ ਚੱਲ ਰਹੇ ਹੈ, ਸਾਬਕਾ ਸਿੱਖਿਆ ਮੰਤਰੀ ਦਿੱਲੀ ਦੇ ਵਿਚਾਲੇ ਚੱਲ ਰਹੇ ਹੈ। ਤਾਂ ਹੁਣ ਸਮਝ ਇਸ ਗੱਲ ਦੀ ਇੱਥੇ ਨਹੀਂ ਆ ਰਹੀ ਕਿ ਅਸਲ 'ਚ ਸਰਕਾਰ ਕੌਣ ਚਲਾ ਰਿਹਾ। ਜਿਹੜੇ ਵਿਰੋਧੀ ਸਵਾਲ ਉਠਾਉਂਦੇ ਆ ਜਾਂ ਜਿਹੜੀਆਂ ਚਰਚਾਵਾਂ ਚੱਲਦੀਆਂ ਕਿ ਅਸਲ ਸਰਕਾਰ ਦਿੱਲੀਓਂ ਚੱਲਦੀ ਹੈ, ਅਸਲ ਸਰਕਾਰ ਦਿੱਲੀ ਵਾਲੇ ਚਲਾ ਰਹੇ ਆ, ਕੀ ਉਹੀ ਤਾਂ ਨਹੀਂ ਸਾਬਤ ਹੋ ਰਿਹਾ? ਜੇਕਰ ਮਨੀਸ਼ ਸਿਸੋਦੀਆ ਦਾ ਸਿੱਖਿਆ ਮਾਡਲ ਇੰਨਾ ਹੀ ਕਾਮਯਾਬ ਹੁੰਦਾ ਤਾਂ ਦਿੱਲੀ ਦੇ ਵਿੱਚ ਹਾਰ ਕਿਉਂ ਮਿਲਦੀ? ਦਿੱਲੀ ਦੇ ਲੋਕ ਮੂਧੇ ਮੂੰਹ ਕਿਉਂ ਸੱਟਦੇ? ਪੰਜਾਬ ਦਾ ਸਿੱਖਿਆ ਮਾਡਲ ਦੇ ਵਿੱਚ ਪਹਿਲਾਂ ਵੀ ਕਿੰਨੀਆਂ ਕੁ ਕਮੀਆਂ ਨੇ, ਜਿਹੜੀਆਂ ਕਮੀਆਂ ਨੇ ਉਹ ਸੁਧਾਰੀਆਂ ਜਾ ਸਕਦੀਆਂ ਨੇ, ਉਹ ਪੰਜਾਬ ਦੇ ਮੰਤਰੀ ਹੀ ਸੁਧਾਰ ਸਕਦੇ ਨੇ। ਦਿੱਲੀ ਤੋਂ ਸਿੱਖਿਆ ਨੀਤੀ ਲੈਣ ਦੀ ਕੋਈ ਲੋੜ ਨਹੀਂ। ਦਿੱਲੀ ਕੋਲ ਸੈਂਕੜਿਆਂ ਦੀ ਗਿਣਤੀ 'ਚ ਸਕੂਲ ਨੇ ਤੇ ਪੰਜਾਬ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਕੂਲ ਨੇ। ਤਾਂ ਜਿਹੜੇ ਸੂਬੇ ਕੋਲ ਪਹਿਲਾਂ ਹਜ਼ਾਰਾਂ ਦੀ ਗਿਣਤੀ 'ਚ ਸਕੂਲ, ਜਿਹੜੇ ਸੂਬੇ ਕੋਲ ਹਰ ਪਿੰਡ ਦੇ ਵਿੱਚ ਇੱਕ ਸਕੂਲ, ਚਾਹੇ ਉਹ ਪ੍ਰਾਇਮਰੀ ਪੱਧਰ ਦਾ ਸਕੂਲ ਹੋਵੇ, ਮੌਜੂਦ ਹੋਵੇ, ਉਹ ਸੂਬਾ ਹੁਣ ਇੱਕ ਜਿਹੜਾ ਅੱਧਾ ਪਾਵਰ ਵਾਲਾ ਰਾਜ ਹੈ ਉਹਦੇ ਤੋਂ ਜਾਣਕਾਰੀ, ਉਹਦੇ ਤੋਂ ਸਿੱਖਿਆ ਲਵੇਗਾ। ਫਿਰ ਜਿਹੜਾ ਨੌਲੇਜ ਸ਼ੇਅਰ ਐਗਰੀਮੈਂਟ ਕੀਤਾ ਸੀ ਉਹਨੂੰ ਰੱਦ ਕਿਉਂ ਨਹੀਂ ਕੀਤਾ ਜਾ ਰਿਹਾ, ਉਸ ਨੂੰ ਕੈਂਸਲ ਕਿਉਂ ਨਹੀਂ ਕੀਤਾ ਜਾ ਰਿਹਾ ਜਦੋਂ ਦਿੱਲੀ ਦੇ ਵਿੱਚ ਸਰਕਾਰ ਨਹੀਂ? ਕੀ ਹੁਣ ਬੀਜੇਪੀ ਨਾਲ ਨੌਲੇਜ ਸ਼ੇਅਰ ਕਰ ਰਹੀ ਹੈ ਆਮ ਆਦਮੀ ਪਾਰਟੀ? ਸੋ ਮਨੀਸ਼ ਸਿਸੋਦੀਆ ਦਾ ਪੰਜਾਬ ਦੇ ਸਕੂਲਾਂ ਦੇ ਵਿੱਚ ਦੌਰਾ ਕਰਨਾ ਓਨਾ ਕੁ ਗੈਰ ਸੰਵਿਧਾਨਕ ਹੈ ਜਿੰਨਾ ਕੋਈ ਆਮ ਵਿਅਕਤੀ ਤੇ ਉਹ ਪਰਚਾ ਪਾ ਦਿੱਤਾ ਜਾਂਦਾ ਹੈ ਕਿ ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾਇਆ। ਤਾਂ ਮਨੀਸ਼ ਸਿਸੋਦੀਆ ਹਰਜੋਤ ਬੈਂਸ ਨੂੰ ਲੈ ਕੇ ਇੱਕ ਸਕੂਲ ਹੀ ਨਹੀਂ, ਕਈ ਸਕੂਲਾਂ ਦਾ ਦੌਰਾ ਕਰ ਰਹੇ ਹੈ। ਇਹ ਦੌਰੇ ਹੁਣ ਕਿਉਂ ਯਾਦ ਆ ਗਏ? ਹੁਣ ਇਹਦੇ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ, ਕਈ ਲੋਕਾਂ ਨੇ ਕੱਲ ਪੋਸਟਾਂ ਪਾ ਕੇ ਵੀ ਕਿਹਾ ਕਿ ਇੱਕ ਇੱਕ ਕਰਕੇ ਦਿੱਲੀਓਂ ਕਿਉਂ ਆ ਰਹੇ ਨੇ ਲੀਡਰ, ਇੱਕ ਜਹਾਜ਼ ਭਰੋ ਪੰਜਾਬ ਦੇ ਖਰਚੇ ਤੇ, ਤੇ ਆ ਜਾਓ ਤੇ ਸਾਂਭੋ ਸਾਰੇ ਪੰਜਾਬ ਦੇ ਮਹਿਕਮੇ। ਇਹ ਚਰਚਾ ਵੀ ਚੱਲ ਰਹੀ ਹੈ ਕਿ ਦਿੱਲੀਓਂ ਵਿਹਲੇ ਹੋਏ ਆਮ ਆਦਮੀ ਪਾਰਟੀ ਦੇ ਲੀਡਰ ਹੁਣ ਕੱਲੇ-ਕੱਲੇ ਮੰਤਰੀ ਦੇ ਨਾਲ ਤੇ ਨਾਲ ਹੀ ਕੱਲੇ-ਕੱਲੇ ਐਮਐਲਏ ਦੇ ਨਾਲ ਇੱਕ ਇੱਕ ਬੰਦਾ ਬਿਠਾ ਦੇਣਗੇ ਤੇ ਉਹ ਸਾਰੀ ਕਾਰਗੁਜ਼ਾਰੀ ਉਹ ਬੰਦੇ ਕਰਨਗੇ ਤੇ ਉਹ ਬੰਦੇ ਦੇਖਣਗੇ। ਹੁਣ ਹਰਜੋਤ ਬੈਂਸ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਹੈ, ਕੰਮ ਉਹਨਾਂ ਦਾ ਆ ਕੇ ਦਿੱਲੀ ਦੇ ਜਿਹੜੇ ਮਨੀਸ਼ ਸਿਸੋਦੀਆ ਕਰ ਰਹੇ ਹੈ। ਫਿਰ ਇੱਕ ਵੱਡਾ ਸਵਾਲ ਹੋਰ ਖੜਾ ਹੁੰਦਾ ਕਿ ਉਹ ਕਹਿ ਰਹੇ ਕਿ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਪੱਧਰ ਨੂੰ ਉੱਚਾ ਚੱਕਣਾ ਹੈ। ਸਿੱਖਿਆ ਪੱਧਰ ਦਿੱਲੀ ਦੇ ਵਿੱਚ ਉੱਚਾ ਚੱਕਿਆ ਹੁੰਦਾ ਤਾਂ ਦਿੱਲੀ ਦੇ ਲੋਕ ਅੱਜ ਮੂਧੇ ਮੂੰਹ ਨਾ ਸਿੱਟਦੇ। ਸੋ ਇਹ ਸਵਾਲ ਇੱਥੇ ਖੜਾ ਹੁੰਦਾ ਕਿ ਇਹ ਆਮ ਆਦਮੀ ਪਾਰਟੀ ਪੂਰੇ ਤਰੀਕੇ ਦੇ ਨਾਲ ਕੀ ਦਿੱਲੀ ਦੇ ਲੀਡਰਾਂ ਨੂੰ ਪੰਜਾਬ ਸਮਰਪਿਤ ਕਰਨਾ ਚਾਹੁੰਦੀ ਹੈ, ਕਿ ਸਾਰੀਆਂ ਪਾਵਰਾਂ ਦਿੱਲੀ ਦੇ ਲੀਡਰਾਂ ਨੂੰ ਦੇਣੀਆਂ ਚਾਹੁੰਦੀ ਹੈ? ਇੱਕ ਹਾਰੇ ਹੋਏ ਵਿਧਾਇਕ ਪੰਜਾਬ ਦੇ ਅਧਿਆਪਕਾਂ ਨੂੰ ਆ ਕੇ ਜਿਹੜੀਆਂ ਇੰਸਟਰਕਸ਼ਨਾਂ ਦੇਣਗੇ, ਪੰਜਾਬ ਦੇ ਅਧਿਕਾਰੀਆਂ ਨੂੰ ਆ ਕੇ ਇੰਸਟਰਕਸ਼ਨਾਂ ਦੇਣਗੇ, ਜਿਨ੍ਹਾਂ ਦੇ ਕੋਲ ਉੱਥੇ ਸੰਵਿਧਾਨਕ ਅਹੁਦਾ ਨਹੀਂ ਰਿਹਾ? ਜਦੋਂ ਸੰਵਿਧਾਨਕ ਅਹੁਦਾ ਵੀ ਸੀ ਤਾਂ ਅੱਧੀਆਂ ਪਾਵਰਾਂ ਵਾਲਾ ਅਹੁਦਾ ਸੀ, ਕੋਈ ਵੱਡੀਆਂ ਪਾਵਰਾਂ ਨਹੀਂ ਸੀ। ਜੇਲ੍ਹ ਕੱਟ ਕੇ ਆਏ ਨੇ, ਸ਼ਰਾਬ ਘੁਟਾਲੇ ਦੇ ਇਲਜ਼ਾਮ ਨੇ, ਉਹ ਬੰਦੇ ਹੁਣ ਪੰਜਾਬ ਦੇ ਟੀਚਰਾਂ ਨੂੰ ਕੀ ਸਿੱਖਿਆ ਦੇਣਗੇ? ਤਾਂ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਰ ਕੀ ਰਹੀ ਹੈ? ਜਿਹੜੀਆਂ ਚਰਚਾਵਾਂ ਲਗਾਤਾਰ ਇਹ ਚੱਲ ਰਹੀਆਂ ਕਿ Delhi ਵਾਲੇ ਇੱਕ ਨਾ ਇੱਕ ਦਿਨ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਹਟਾ ਦੇਣਗੇ, ਕਿ ਉਹਦੇ ਵੱਲ ਚੱਲਦਾ ਰਾਹ ਤਾਂ ਨਹੀਂ ਕਿ ਇੱਕ ਬੰਦਾ ਆਇਆ, ਕੱਲ੍ਹ ਨੂੰ ਅਰਵਿੰਦ ਕੇਜਰੀਵਾਲ, ਅੱਜ ਮਨੀਸ਼ ਸਿਸੋਦੀਆ ਨੇ ਸਕੂਲ ਦੇਖਿਆ, ਕੱਲ੍ਹ ਨੂੰ ਅਰਵਿੰਦ ਕੇਜਰੀਵਾਲ ਆਉਣਗੇ, ਉਹ ਕਹਿਣਗੇ ਅਸੀਂ ਪੱਧਰ ਉੱਚਾ ਚੱਕਣ ਲਈ ਸਕੂਲ, ਹਸਪਤਾਲ ਜਾਂ ਵੱਖ-ਵੱਖ ਸਰਕਾਰੀ ਮਹਿਕਮਿਆਂ ਦਾ ਦੌਰਾ ਕਰਾਂਗੇ। ਜਿਹੜੇ ਬੰਦਿਆਂ ਕੋਲ ਸੰਵਿਧਾਨਕ ਪਾਵਰ ਨਹੀਂ ਹੁੰਦੀ, ਕੀ ਉਹ ਕਿਸੇ ਅਧਿਕਾਰੀ ਨੂੰ ਹਦਾਇਤਾਂ ਜਾਰੀ ਕਰ ਸਕਦੇ ਆ? ਇੱਕ ਪਾਰਟੀ ਦਾ ਅਹੁਦਾ ਹੋਣਾ ਤੇ ਇੱਕ ਸੰਵਿਧਾਨਕ ਅਹੁਦਾ ਹੋਣਾ, ਦੋਨਾਂ ਦੇ ਵਿੱਚ ਬੜਾ ਅੰਤਰ ਹੁੰਦਾ ਹੈ। ਜੇਕਰ ਕੋਈ ਕਾਂਗਰਸ ਦਾ ਇੰਚਾਰਜ ਪੰਜਾਬ ਦਾ ਪੰਜਾਬ ਦੇ ਮਹਿਕਮਿਆਂ ਦੇ ਵਿੱਚ ਦਖਲਅੰਦਾਜ਼ੀ ਕਰੇ ਜਾਂ ਇਸ ਤਰੀਕੇ ਨਾਲ ਗੇੜੇ ਦੇਵੇ, ਅਕਸਰ ਇਹ ਹੁੰਦਾ ਹੈ। ਇਹ ਨਹੀਂ ਹੈ ਕਿ ਕੋਈ ਪਹਿਲਾਂ ਵਾਲੀਆਂ ਸਰਕਾਰਾਂ ਨਹੀਂ ਕਰਦੀਆਂ ਸੀ, ਪਹਿਲਾਂ ਵਾਲੀਆਂ ਸਰਕਾਰਾਂ ਦੇ ਵੀ ਉੱਚ ਪੱਧਰੀ ਲੀਡਰ ਫੋਨਾਂ ਤੇ ਜਾਂ ਸੰਪਰਕ ਦੇ ਵਿੱਚ ਰਹਿ ਕੇ ਕੰਮ ਕਰਾਉਂਦੇ ਸੀ। ਪਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਤਸਵੀਰ ਪੇਸ਼ ਕਰ ਰਹੀ ਹੈ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਇਹ ਕੰਮ ਕਰ ਰਹੀ ਹੈ, ਇਹ ਸਵਾਲਾਂ ਦੇ ਘੇਰੇ ਵਿੱਚ ਖੜਾ ਹੁੰਦਾ ਹੈ ਕਿ ਕੀ ਪੰਜਾਬ ਦੇ ਮੰਤਰੀਆਂ ਨੂੰ ਅਕਲ ਨਹੀਂ ਹੈ, ਕੀ ਉਹਨਾਂ ਨੂੰ ਸਮਝ ਨਹੀਂ ਹੈ, ਕੀ ਉਹ ਬੇਵਕੂਫ ਨੇ? ਕੀ ਹਰਜੋਤ ਬੈਂਸ ਜਿਹੜੇ ਇੱਕ ਵਕੀਲ ਨੇ, ਇੱਕ ਐਡਵੋਕੇਟ ਨੇ, ਉਹ ਉਹਨਾਂ ਨੂੰ ਇੰਨੀ ਵੀ ਅਕਲ ਨਹੀਂ ਹੈ ਕਿ ਉਹ ਪੰਜਾਬ ਦੇ ਸਕੂਲਾਂ ਨੂੰ ਚਲਾ ਸਕਣ? ਕਿ ਇੱਕ Delhi ਤੋਂ ਆਇਆ ਇੱਕ ਬੰਦਾ ਉਹਨਾਂ ਨੂੰ ਹਦਾਇਤਾਂ ਦੇਵੇਗਾ, ਉਹਨਾਂ ਨੂੰ ਸਮਝਾਵੇਗਾ? ਜਾਂ ਇੰਨਾ ਹੀ ਕੋਈ ਤੁਹਾਡਾ ਪ੍ਰਫੁੱਲਤ ਮਾਡਲ ਸੀ ਤਾਂ ਫਿਰ ਤੁਹਾਨੂੰ ਲੋਕਾਂ ਨੇ ਕਿਉਂ ਪਾਸੇ ਕੀਤਾ? ਸੋ ਇੱਥੇ ਸਵਾਲ ਇਹ ਖੜਾ ਹੁੰਦਾ ਕਿ ਕਿਤੇ ਨਾ ਕਿਤੇ ਪੂਰੀ ਦੀ ਪੂਰੀ ਸਰਕਾਰ ਲੋਕਾਂ ਦਾ ਜਾਂ ਵਿਰੋਧੀਆਂ ਦਾ ਇਹ ਕਹਿਣਾ ਕਿ ਉਹਨਾਂ ਨੇ Delhi ਨੂੰ ਸਮਰਪਿਤ ਕੀਤੀ ਹੋਈ ਹੈ ਕਿ Delhi ਜੋ ਹੁਕਮ ਕਰੇਗੀ ਤਾਂ ਉਸ ਤੇ ਕੰਮ ਹੋਣਗੇ। ਪਰ ਪੰਜਾਬ ਤੇ Delhi ਦਾ ਸ਼ੁਰੂ ਤੋਂ ਹੀ ਇੱਕ ਜਿਹੜਾ ਕਹਿ ਲਈਏ ਕਿ ਵੈਰ ਰਿਹਾ ਇੱਕ ਦੂਜੇ ਪ੍ਰਤੀ, ਜਿਹੜੀ ਹੈ ਪੰਜਾਬ Delhi ਨੂੰ ਉਹ ਅੱਖ ਨਾਲ ਨਹੀਂ ਦੇਖਦਾ ਜਿਵੇਂ ਬਾਕੀ ਸੂਬੇ ਦੇਖਦੇ ਆ। ਪੰਜਾਬ Delhi ਨੂੰ ਸਦਾ ਆਪਣੇ ਦੁਸ਼ਮਣ ਦੇ ਤੌਰ ਤੇ ਦੇਖਦਾ ਕਿ ਜਿਹੜਾ Delhi ਤੋਂ ਆਏਗਾ ਉਹ ਸਾਡਾ ਧਾੜਵੀ ਹੋਏਗਾ, ਉਹ ਸਾਡੇ ਦੇ ਭਲਾਈ ਨਹੀਂ ਕਰ ਸਕੇਗਾ। ਸੋ ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਇਹ ਚੀਜ਼ਾਂ ਤੇ ਆਮ ਆਦਮੀ ਪਾਰਟੀ ਨੂੰ ਗੌਰ ਕਰਨ ਦੀ ਲੋੜ ਹੈ, ਪਹਿਲਾਂ ਵੱਜੀਆਂ ਸੱਟਾਂ ਤੋਂ ਸਿੱਖਣ ਦੀ ਲੋੜ ਹੈ। ਜਿਵੇਂ ਲੋਕਾਂ ਨੇ ਲੋਕ ਸਭਾ ਦੇ ਵਿੱਚ ਸੱਟ ਮਾਰੀ, ਹੁਣ Delhi ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਸੱਟ ਮਾਰੀ, ਤਾਂ ਪੰਜਾਬ ਦੇ ਲੋਕ 27 ਦੇ ਵਿੱਚ ਕਿਤੇ ਸੱਟ ਨਾ ਮਾਰ ਦੇਣ। ਇਹਨਾਂ ਚੀਜ਼ਾਂ ਤੋਂ ਆਮ ਆਦਮੀ ਪਾਰਟੀ ਨੂੰ ਸਬਕ ਲੈਣਾ ਚਾਹੀਦਾ।